ਅਧਿਕ ਸ਼ਿਵਾਲੇ ਪੂਜਨ ਲਾਗ।
ਬਹੁਤ ਸਾਰੇ ਸ਼ਿਵਾਂ ਦੇ ਮੰਦਰ ਹਨ, ਲੋਕ ਪੂਜਣ ਲੱਗੇ ਹੋਏ ਹਨ। ਔਰੰਗਜ਼ੇਬ ਨੇ ਜਿੱਥੇ ਮਸਜਿਦ ਬਣਾਈ ਹੋਈ ਹੈ ਕਾਂਸੀਪੁਰੀ ਦੇ ਵਿੱਚ, ਅਤੇ ਉੱਥੇ ਗਿਆਨ ਕੂਪ ਹੈ ਜੀ ਸ਼ਿਵ ਜੀ ਦਾ ਸ਼ਿਵਲਿੰਗ ਉੱਥੇ ਡਿੱਗ ਪਿਆ ਸੀ ਰੰਗੇ ਦੇ ਪ੍ਰਤਾਪ ਕਰਕੇ। ਇਹ ਸਾਰੀਆਂ ਥਾਵਾਂ ਦੇਖੀਆਂ। ਹੁਣ ਤੱਕ ਪਿਛਲੇ ਪਾਸੇ ਸ਼ਿਵ ਜੀ ਦਾ ਮੰਦਰ ਹੈ ਜਿਹੜਾ ਸਾਧ ਸੰਗਤ ਜੀ ਪੁਰਾਣਾ ਵਿਸੇਸਰ ਨਾਥ ਦਾ ਮੰਦਰ ਸੀ। ਉਦੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਜੀ ਉੱਥੇ ਆਏ ਹੈ। ਉਹਨਾਂ ਨੂੰ ਪੰਡਿਆਂ ਨੇ ਕਿਹਾ ਸਾਨੂੰ ਇੱਥੇ ਮੰਦਰ ਬਣਾ ਦਿਓ। ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਕਿ ਮੈਂ ਗੁਰਦੁਆਰਾ ਬਣਾ ਦਿੰਦਾ ਜੇ ਕਹੋ ਤਾਂ। ਇਹਨਾਂ ਨੇ ਕਿਹਾ ਜੀ ਨਾ ਜੀ ਸ਼ਿਵਾਲਾ ਬਣਾ ਦਿਓ। ਕਹਿੰਦੇ ਮੈਂ ਸ਼ਿਵਾਲਾ ਬਣਾ ਤਾ ਵਿਸੇਸਰ ਨਾਥ ਦਾ ਮੰਦਰ ਫਿਰ ਮੁਸਲਮਾਨ ਢਾਹ ਕੇ ਮਸਜਿਦ ਬਣਾ ਲੈਣਗੇ, ਤੁਸੀਂ ਗੁਰਦੁਆਰਾ ਬਣਾ ਲੈਣ ਤੋਂ ਕੋਈ ਢਾਹ ਨਹੀਂ ਸਕੇਗਾ। ਇਹਨਾਂ ਨੇ ਕਿਹਾ ਨਹੀਂ ਜੀ। ਉਸ ਵੇਲੇ ਕਹਿੰਦੇ ਚੰਗਾ ਸਾਨੂੰ ਮਸਜਿਦ ਤੇ ਫਿਰ ਸ਼ਿਵਾਲੇ ਇੱਕੋ ਜਿਹੀ ਹੈ। ਮਹਾਰਾਜਾ ਰਣਜੀਤ ਸਿੰਘ ਦੇ ਪਾਸੋਂ ਫਿਰ ਮਾਇਆ ਇਹਨਾਂ ਨੇ ਮੰਗੀ। ਉਹ ਜਿਹੜਾ ਵਿਸੇਸਰ ਨਾਥ ਦਾ ਲਾਲ ਪੱਥਰ ਦਾ ਮੰਦਰ ਪਰੇ ਬਣਾਇਆ ਹੋਇਆ ਹੈ, ਉਹ ਮਹਾਰਾਜ ਦੀ ਮਾਇਆ ਨਾਲ ਬਣਾਇਆ ਸੀ। ਇਹ ਕਾਂਸੀਪੁਰੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜਦੋਂ ਗਏ ਸੀ, ਉਸ ਮਾਇਆ ਨਾਲ ਵਿਸੇਸਰ ਨਾਥ ਦਾ ਮੰਦਰ ਦੂਏ ਥਾਂ ਬਣਾਇਆ ਹੋਇਆ। ਹੁਣ
ਅਧਿਕ ਸ਼ਿਵਾਲੇ ਪੂਜਨ ਲਾਗ।
ਬਹੁਤ ਸਾਰੇ ਸ਼ਿਵਾਲੇ ਹੈ, ਲੋਕ ਪੂਜਣ ਲੱਗੇ ਹੋਏ ਹਨਗੇ।
ਬਨਕ ਧਨਦ ਸਮ ਬੈਠੇ ਬ੍ਰਿੰਦ।
ਬਾਣੀਏ ਧੰਦ ਕੁਬੇਰ ਵਰਗੇ ਬੈਠੇ ਆ ਭੰਡਾਰੀ ਬਣ ਬਣ ਕੇ, ਬਹੁਤੇ
ਕਰਤ ਬਨਜ ਕੋ ਸੁਖੀ ਬਿਲੰਦ।
ਬੜੇ ਸੁਖੀ ਆ, ਵਪਾਰ ਕਰ ਰਹੇ ਹਨਗੇ।
ਵੇਖ ਆਵਤ ਗੁਰ ਹੋਇ ਸਭ ਠੰਡ।
ਗੁਰੂ ਸਾਹਿਬ ਆਉਂਦਿਆਂ ਨੂੰ ਵੇਖ ਕੇ ਸਾਰੇ ਖੜੇ ਹੋ ਜਾਂਦੇ ਆ,
ਹਾਥਨ ਜੋਰ ਨਮਹਿ ਮੁਦ ਬਾਡੇ।
ਹੱਥ ਜੋੜਦੇ ਹਨ। ਬੜਾ ਆਨੰਦ ਵਧਿਆ ਹੋਇਆ ਚਿੱਤ ਵਿੱਚ ਸਾਰਿਆਂ ਦੇ।
ਸਭ ਦਿਸ਼ ਦੇਖਤ ਸਤਿਗੁਰ ਚੱਲੇ।
ਸਤਿਗੁਰੂ ਕਲਗੀਧਰ ਜੀ ਸਾਰਿਆਂ ਤਰਫ ਵੇਖਦੇ ਹੋਏ ਚਲੇ ਜਾ ਰਹੇ ਹਨਗੇ।
ਸਭ ਭਾਖਤ ਹਮ ਦਿਸ਼ ਮੁਖ ਭਲੇ।
ਸਾਰੇ ਕਹਿੰਦੇ ਸਾਡੇ ਵੱਲ ਚਿਹਰਾ ਕਰਕੇ ਗੁਰੂ ਸਾਹਿਬ ਵੇਖਿਆ ਚੰਗੀ ਪ੍ਰਕਾਰ, ਇਉਂ ਪ੍ਰੇਮ ਨਾਲ ਕਹਿ ਰਹੇ ਹਨਗੇ।